ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ Lakhveer Singh sidhu, ਮੈਂ ਪੰਜਾਬ ਬੋਲਦਾ ਕਲੱਬ ਰਾਮਗੜ੍ਹ ਸੰਧੂਆਂ ਪ੍ਰਧਾਨ। ਆਪ ਸਭ ਸੰਗਤਾਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਅੱਜ 19 ਮਈ ਦਿਨ ਸੋਮਵਾਰ ਵਾਲੇ ਦਿਨ ਪਿੰਡ ਰਾਮਗੜ੍ਹ ਸੰਧੂਆਂ, ਜ਼ਿਲ੍ਹਾ ਸੰਗਰੂਰ ਵਿਖੇ ਜੋ ਬੱਚੇ ਗੱਤਕੇ ਦੀ ਸਿਖਲਾਈ ਲੈ ਰਹੇ ਹਨ, ਉਹਨਾਂ ਬੱਚਿਆਂ ਨੂੰ ਕਲੱਬ ਮੈਂਬਰ ਅਤੇ ਕੋਚ ਸਾਹਿਬਾਨਾਂ ਵੱਲੋਂ ਪੈਂਤਰੇ ਦੀ ਸਿਖਲਾਈ ਦਿੱਤੀ ਗਈ। ਬੱਚੇ ਵੀ ਬੜੀ ਰੀਝ ਨਾਲ ਪੈਂਤਰਾ ਸਿੱਖ ਰਹੇ ਹਨ ਅਤੇ ਬੜੀ ਰੀਝ ਨਾਲ ਪੈਂਤਰਾ ਲਗਾ ਰਹੇ ਹਨ। ਸੋ ਸੰਗਤਾਂ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ ਤਾਂ ਕਿ ਇਸ ਬੱਚਿਆਂ ਨੂੰ ਬਣਦੀ ਸਪੋਰਟ ਮਿਲ ਸਕੇ ਅਤੇ ਬੱਚੇ ਹੋਰ ਸਮਾਜਿਕ ਕੁਰੀਤੀਆਂ ਅਤੇ ਨਸ਼ਿਆਂ ਤੋਂ ਦੂਰ ਰਹਿਣ। ਅਤੇ ਜ਼ਰੂਰੀ ਬੇਨਤੀ ਇਹ ਹੈ ਕਿ ਕਿਸੇ ਨੇ ਵੀ ਕਲੱਬ ਨਾਲ ਜੁੜਨਾ ਹੋਵੇ, ਕਿਸੇ ਵੀ ਵੀਰ ਭਾਈ ਭੈਣ ਨੇ ਕਲੱਬ ਨਾਲ ਜੁੜਨਾ ਹੋਵੇ ਅਤੇ ਕੋਈ ਵੀ ਸੇਵਾ ਕਰਨੀ ਹੋਵੇ ਤਾਂ ਨੰਬਰ ਉੱਪਰ ਸਕਰੀਨ ਉੱਤੇ ਚੱਲ ਰਿਹਾ ਹੈ, ਉਹ ਕੰਟੈਕਟ ਕਰਕੇ ਸਾਨੂੰ ਸੇਵਾ ਲਿਖਵਾ ਸਕਦਾ ਹੈ ਅਤੇ ਕਲੱਬ ਵਿੱਚ ਜੁੜ ਸਕਦਾ ਹੈ। ਅੰਤ ਵਿੱਚ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।